ਤੁਸੀਂ ਅਮਰੀਕਾ, ਕੈਨੇਡਾ ਜਾਂ ਕਿਸੇ ਵੀ ਬਾਹਰਲੇ ਮੁਲਕ 'ਚ ਰਹਿੰਦੇ ਹੋ ਜਾਂ ਪੰਜਾਬ ਤੋਂ ਬਾਹਰ ਕਿਸੇ ਸੂਬੇ 'ਚ ਰਹਿੰਦੇ ਹੋ ਜਾਂ ਪੰਜਾਬ 'ਚ ਰਹਿ ਕੇ ਵੀ ਤੁਹਾਨੂੰ ਇਹ ਡਰ ਸਤਾਉਂਦਾ ਕਿ ਤੁਹਾਡੀ ਜ਼ਮੀਨ ਨਾਲ ਕੋਈ ਹੇਰਾਫੇਰੀ ਨਾ ਹੋ ਜੇ, ਤੁਹਾਡੀ ਜ਼ਮੀਨ 'ਤੇ ਕੋਈ ਲੋਨ ਨਾ ਲੈ ਜੇ ਜਾਂ ਕੋਈ ਜ਼ਮਾਨਤ ਨਾ ਲੈ ਜੇ, ਤਾਂ ਅੱਜ ਦੀ ਇਹ ਜਾਣਕਾਰੀ ਤੁਹਾਡੇ ਲਈ ਕਾਫੀ ਅਹਿਮ ਹੈ। ਪੰਜਾਬ ਸਰਕਾਰ ਵੱਲੋਂ ਮਾਲ ਵਿਭਾਗ ਦੀਆਂ ਬੜੀਆਂ ਹੀ ਅਹਿਮ 6 ਸੇਵਾਵਾਂ ਆਨਲਾਈਨ ਕੀਤੀਆਂ ਗਈਆਂ ਹਨ, ਜਿਨ੍ਹਾਂ ਦੀ ਨਾ ਕੋਈ ਬਹੁਤੀ ਫੀਸ ਹੈ ਤੇ ਨਾ ਹੀ ਕੋਈ ਅਪਲਾਈ ਕਰਨ ਦਾ ਬਹੁਤਾ ਝੰਜਟ ਹੈ। ਹੁਣ ਤੁਸੀਂ ਘਰ ਬੈਠੇ WhatsApp ਤੇ ਆਪਦੀ ਡਿਜੀਟਲ ਹਸਤਾਖਰਾਂ ਵਾਲੀ ਜਿਹੜੀ ਫਰਦ ਹੈ, ਉਹ ਲੈ ਸਕਦੇ ਹੋ। ਇਸ ਤੋਂ ਇਲਾਵਾ ਜੇ ਤੁਹਾਡੀ ਫਰਦ ਦੇ ਵਿੱਚ ਕੋਈ ਨਵੀਂ ਐਂਟਰੀ ਹੁੰਦੀ ਹੈ, ਕੋਈ ਛੇੜਛਾੜ ਹੁੰਦੀ ਹੈ, ਤਾਂ ਤੁਹਾਨੂੰ ਉਹਦਾ ਜਿਹੜਾ ਮੈਸੇਜ ਹੈ ਉਹ ਨਾਲ ਦੀ ਨਾਲ ਤੁਹਾਡੇ ਫੋਨ ਤੇ ਮਿਲ ਜਾਵੇਗਾ। ਹੁਣ ਸਵਾਲ ਇਹ ਹੈ ਕਿ ਤੁਸੀਂ ਇਹ ਸੇਵਾਵਾਂ ਦਾ ਘਰ ਬੈਠੇ ਕਿਵੇਂ ਫਾਇਦਾ ਲੈਣਾ ਹੈ। ਅੱਜ ਦੀ ਵੀਡੀਓ 'ਚ ਅਸੀਂ ਇਹ ਸਾਰੇ ਪ੍ਰੋਸੀਜਰ ਬਾਰੇ, ਸਾਰੀ ਪ੍ਰਕਿਰਿਆ ਬਾਰੇ ਵਿਸਥਾਰ 'ਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ WhatsApp ਤੇ ਜਮ੍ਹਾਂਬੰਦੀ ਦੀ। ਇਹਦੇ ਲਈ ਇੱਕ ਸਰਕਾਰ ਵੱਲੋਂ ਪੋਰਟਲ ਬਣਾਇਆ ਗਿਆ ਹੈ। ਤੁਸੀਂ ਇਸ ਪੋਰਟਲ ਤੇ ਜਾਣਾ ਹੈ, jamabandi.punjab.gov.in। ਇਹਦੇ ਵਾਸਤੇ ਤੁਸੀਂ ਸਭ ਤੋਂ ਪਹਿਲਾਂ jamabandi.punjab.gov.in portal ਤੇ ਜਾਣਾ ਹੈ। ਉੱਥੇ ਇੱਕ ਆਪਸ਼ਨ ਆਏਗਾ WhatsApp ਤੇ ਜਮ੍ਹਾਂਬੰਦੀ, ਉਹਦੇ ਤੇ ਕਲਿੱਕ ਕਰਨਾ ਹੈ, ਜਿੱਥੇ ਜਾ ਕੇ ਤੁਸੀਂ ਮਾਲਕ ਦੇ ਨਾਂ, ਖੇਵਟ ਨੰਬਰ ਤੇ ਖਤੌਨੀ ਨੰਬਰ ਜਾਂ ਖਸਰਾ ਨੰਬਰ ਦੇ ਹਿਸਾਬ ਨਾਲ ਜਿਹੜੀ ਆਪਣੀ ਫਰਦ ਕੱਢ ਸਕਦੇ ਹੋ। ਇਸ ਤੋਂ ਬਾਅਦ ਜਮ੍ਹਾਂਬੰਦੀ ਕਿਸ ਸਮੇਂ ਦੀ ਕੱਢਣੀ ਹੈ, ਉਹ ਸਾਲ ਭਰਨਾ ਹੈ, ਫਿਰ ਤਹਿਸੀਲ, ਜ਼ਿਲ੍ਹਾ, ਪਿੰਡ ਆਦਿ ਭਰਨਾ ਹੈ, ਫਿਰ ਅੱਗੇ ਯੈਸ ਕਰਨਾ ਹੈ, ਫਿਰ ਐਪਲੀਕੈਂਟ ਦਾ ਨਾਮ, ਮੋਬਾਈਲ ਨੰਬਰ, ਈਮੇਲ, ਪਤਾ, ਜ਼ਿਲ੍ਹਾ, ਸਟੇਟ ਭਰਨਾ ਹੈ। ਇਸ ਤੋਂ ਬਾਅਦ ਇੱਕ ਆਪਸ਼ਨ ਆਏਗਾ ਕਿ ਤੁਸੀਂ ਫਰਦ ਕਿਵੇਂ ਲੈਣੀ ਹੈ, WhatsApp ਤੇ, ਈਮੇਲ ਤੇ ਜਾਂ ਇੱਥੇ ਡਾਊਨਲੋਡ ਕਰਨੀ ਹੈ, ਇਹ ਜਾਣਕਾਰੀ ਭਰਨੀ ਹੈ। ਜਿਹੜੀ ਇਹ ਤੁਸੀਂ ਆਨਲਾਈਨ ਫਰਦ ਡਾਊਨਲੋਡ ਕਰਨੀ ਹੈ, ਇਹਦੀ ਜਿਹੜੀ ਫੀਸ ਹੈ ਉਹ ਪ੍ਰਤੀ ਪੇਜ 25 ਰੁਪਏ ਹੈ। ਇਹ ਜਿਹੜੀ ਫਰਦ ਡਾਊਨਲੋਡ ਹੁੰਦੀ ਹੈ, ਇਹਦੇ ਤੇ QR code ਹੁੰਦਾ ਤੇ ਇਹ ਫਰਦ ਤੁਹਾਡੀ, ਇਹ ਜਮ੍ਹਾਂਬੰਦੀ ਹਰ ਦਫ਼ਤਰ 'ਚ, ਹਰ ਬੈਂਕ 'ਚ ਤੁਹਾਡੀ ਵੈਲਿਡ ਹੈ, ਪ੍ਰਵਾਨਿਤ ਹੈ। ਹੁਣ ਆਪਾਂ ਗੱਲ ਕਰਦੇ ਹਾਂ ਸਬਸਕ੍ਰਿਪਸ਼ਨ ਦੀ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਤੁਹਾਡੀ ਜ਼ਮੀਨ ਦੀ ਵੀ ਇੱਕ ਸਬਸਕ੍ਰਿਪਸ਼ਨ ਮਿਲਦੀ ਹੈ ਸਿਰਫ 500 ਰੁਪਏ 'ਚ। ਪ੍ਰਤੀ ਐਂਟਰੀ ਤੁਸੀਂ ਸਿਰਫ 500 ਰੁਪਏ ਦੇ ਭਰਨੇ ਹੁੰਦੇ ਆ ਤੇ ਜੇਕਰ ਤੁਹਾਡੀ ਫਰਦ 'ਚ ਕੋਈ ਛੇੜਛਾੜ ਹੁੰਦੀ ਹੈ, ਕੋਈ ਐਂਟਰੀ ਹੁੰਦੀ ਹੈ, ਤਾਂ ਉਹਦਾ ਝੱਟ ਤੁਹਾਨੂੰ ਮੈਸੇਜ ਹੈ ਜਿਹੜਾ ਤੁਹਾਡੇ ਫੋਨ ਤੇ, ਤੁਹਾਡੇ ਰਜਿਸਟਰਡ ਮੋਬਾਈਲ ਨੰਬਰ ਤੇ ਚਲਾ ਜਾਂਦਾ ਹੈ। ਇਹਦੇ ਵਾਸਤੇ ਤੁਸੀਂ ਉਸੇ ਪੋਰਟਲ jamabandi.punjab.gov.in ਤੇ ਜਾਣਾ ਹੈ, ਸਬਸਕ੍ਰਿਪਸ਼ਨ ਤੇ ਕਲਿੱਕ ਕਰਨਾ ਹੈ, ਨਾਮ, ਰਿਹਾਇਸ਼, ਈਮੇਲ, ਪਿਤਾ ਦਾ ਨਾਮ, ਮੋਬਾਈਲ ਨੰਬਰ, OTP ਭਰਨਾ ਹੈ, ਫਿਰ ਜ਼ਿਲ੍ਹੇ ਦਾ ਨਾਮ, ਤਹਿਸੀਲ, ਪਿੰਡ ਦਾ ਨਾਮ, ਖੇਵਟ ਨੰਬਰ ਆਦਿ ਭਰਨਾ ਹੈ ਤੇ ਸਬਮਿਟ ਕਰਨਾ ਹੈ। ਇਹਦੀ ਪੇਮੈਂਟ ਵੀ ਆਨਲਾਈਨ ਹੀ ਹੋ ਜਾਏਗੀ ਤੇ ਤੁਹਾਨੂੰ ਸਬਸਕ੍ਰਿਪਸ਼ਨ ਆ ਜਿਹੜੀ ਮਿਲ ਜਾਏਗੀ। ਇਹ ਬੜੀ ਸੌਖੀ, ਸਸਤੀ ਤੇ ਲਾਹੇਵੰਦ ਸਰਵਿਸ ਹੈ। ਇਸ ਤੋਂ ਇਲਾਵਾ ਆਨਲਾਈਨ ਕੀਤੀਆਂ ਗਈਆਂ ਸਰਵਿਸਿਜ਼ ਦੇ ਵਿੱਚ ਕੁਝ ਹੋਰ ਵੀ ਅਹਿਮ ਸੇਵਾਵਾਂ ਹਨ, ਜਿਵੇਂ ਕਿ ਵਿਰਾਸਤ ਦੇ ਆਧਾਰ ਤੇ ਇੰਤਕਾਲ। ਜਦੋਂ ਕਿਸੇ ਪਰਿਵਾਰਕ ਮੈਂਬਰ ਦੀ ਮੌਤ ਹੋ ਜਾਂਦੀ ਹੈ ਤਾਂ ਵਾਰਸਾਂ ਨੂੰ ਦਫ਼ਤਰਾਂ ਦੇ ਕਾਫੀ ਤਹਿਸੀਲਾਂ ਦੇ ਚੱਕਰ ਕੱਟਣੇ ਪੈਂਦੇ ਆ।
ਹੁਣ ਤੁਸੀਂ ਇਹ ਆਨਲਾਈਨ ਹੀ ਸਰਵਿਸ ਲੈ ਸਕਦੇ ਹੋ। ਸਾਰੇ ਡਾਕੂਮੈਂਟ ਹੈ ਜਿਹੜੇ ਆਨਲਾਈਨ ਅਪਲੋਡ ਕਰਨੇ ਆ ਤੇ 30 ਦਿਨ ਦੇ ਅੰਦਰ ਅੰਦਰ ਜਿਹੜਾ ਵਿਭਾਗ ਨੇ ਉਹਦਾ ਨਿਪਟਾਰਾ ਕਰਨਾ ਹੁੰਦਾ ਹੈ।
ਇਹਦੇ ਲਈ ਮ੍ਰਿਤਕ ਦੇ ਵੇਰਵੇ, ਮੌਤ ਦਾ ਸਰਟੀਫਿਕੇਟ, ਪਿੰਡ ਦੀ ਜਾਣਕਾਰੀ, ਜਿੱਥੇ ਜ਼ਮੀਨ ਹੈ, ਵਾਰਸਾਂ ਦੀ ਜਾਣਕਾਰੀ, ਅਰਜ਼ੀ, ਸਵੈ ਘੋਸ਼ਣਾ ਪੱਤਰ ਆਦਿ ਜਿਹੜੇ ਦਸਤਾਵੇਜ਼ ਹੈ ਉਹ ਅਪਲੋਡ ਕਰਨੇ ਹੁੰਦੇ ਆ ਅਤੇ ਜੇਕਰ ਰਜਿਸਟਰਡ ਵਸੀਅਤ ਹੈ ਤਾਂ ਉਹ ਵੀ ਅਪਲੋਡ ਕਰਨੀ ਹੁੰਦੀ ਹੈ।
ਇਸੇ ਤਰ੍ਹਾਂ ਵਸੀਕੇ ਦੇ ਆਧਾਰ ਤੇ ਇੰਤਕਾਲ ਦੀ ਵੀ ਜਿਹੜੀ ਸਮਾਂ ਸੀਮਾ ਉਹ 30 ਦਿਨ ਦੀ ਹੈ। ਇਸੇ ਤਰ੍ਹਾਂ ਅਗਲੀ ਸਰਵਿਸ ਹੈ ਫਰਦ ਬਦਰ, ਭਾਵ ਕਿ ਫਰਦ 'ਚ ਦਰੁਸਤੀ। ਜੇ ਤੁਸੀਂ ਫਰਦ 'ਚ ਕੋਈ ਦਰੁਸਤੀ ਕਰਾਉਣੀ ਹੈ ਤਾਂ ਇਹ ਵਿਭਾਗ ਨੇ 15 ਦਿਨਾਂ ਦੇ ਅੰਦਰ ਅੰਦਰ ਕਰਨੀ ਹੁੰਦੀ ਹੈ। ਇਹਦਾ ਵੀ ਤੁਸੀਂ ਸਾਰਾ ਜਿਹੜਾ ਉਸੇ ਪੋਰਟਲ ਤੇ ਜਾ ਕੇ ਆਨਲਾਈਨ ਅਪਲਾਈ ਕਰ ਸਕਦੇ ਹੋ। ਇਸੇ ਤਰ੍ਹਾਂ ਇੱਕ ਰਪਟ ਦੀ ਸਰਵਿਸ ਹੈ। ਇਹ ਵੀ ਕੁਝ ਕੇਸਾਂ ਦੇ ਵਿੱਚ ਇਹ ਤੁਰੰਤ ਦਰਜ ਕਰਨੀ ਹੁੰਦੀ ਹੈ, ਜਿਵੇਂ ਕਿ ਕੋਰਟ ਕੇਸਸ, ਤੇ ਕੁਝ ਕੇਸਸ ਦੇ ਵਿੱਚ ਜਿਹੜੀ ਇਹ ਰਪਟ ਹੈ ਇਹ 7 ਦਿਨ ਦੇ ਅੰਦਰ ਅੰਦਰ ਕਰਨੀ ਹੁੰਦੀ ਹੈ। ਇਹਦਾ ਵੀ ਸਾਰਾ ਪ੍ਰੋਸੀਜਰ ਆਨਲਾਈਨ ਹੈ। ਤੁਸੀਂ ਆਨਲਾਈਨ ਡਾਕੂਮੈਂਟ ਜਿਹੜੇ ਅਪਲੋਡ ਕਰ ਸਕਦੇ ਹੋ ਤੇ ਇਹਦੀ ਦੋਨਾਂ ਦੀ, ਰਪਟ ਦੀ ਤੇ ਫਰਦ ਬਦਰ ਦੀ ਕੋਈ ਫੀਸ ਨਹੀਂ ਹੈ। ਇਹ ਜਿਹੜੀਆਂ ਸਾਰੀਆਂ ਸੇਵਾਵਾਂ ਇਹ ਤੁਸੀਂ ਇਸ ਪੋਰਟਲ ਤੇ ਘਰੇ ਬੈਠੇ ਲੈ ਸਕਦੇ ਹੋ। ਇਸ ਤੋਂ ਇਲਾਵਾ ਜੇ ਤੁਸੀਂ ਸੇਵਾ ਕੇਂਦਰਾਂ 'ਚੋਂ ਇਹ ਸੇਵਾਵਾਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸੇਵਾ ਕੇਂਦਰਾਂ 'ਚੋਂ ਵੀ ਲੈ ਸਕਦੇ ਹੋ। ਇਸ ਲਈ ਹੁਣ ਤੁਹਾਨੂੰ ਤਹਿਸੀਲਾਂ ਦੇ ਚੱਕਰ ਕੱਟਣ ਜਾਂ ਲੰਮੀਆਂ ਲਾਈਨਾਂ 'ਚ ਖੜ੍ਹਨ ਦੀ ਲੋੜ ਨਹੀਂ। ਤੁਸੀਂ ਘਰੇ ਬੈਠੇ ਬੜੇ ਸੌਖੇ ਤਰੀਕੇ ਨਾਲ ਬੜੇ ਹੀ ਘੱਟ ਫੀਸ ਅਦਾ ਕਰਕੇ ਇਹ ਸਾਰੀਆਂ ਸੇਵਾਵਾਂ ਲੈ ਸਕਦੇ ਹੋ। ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਰਹੀ ਹੋਵੇਗੀ। ਜੇ ਤੁਹਾਡੇ ਇਹਦੇ ਰਿਗਾਰਡਿੰਗ ਕੋਈ ਹੋਰ ਵੀ ਸਵਾਲ ਹਨ, ਇਹਨਾਂ ਵਿਸ਼ਿਆਂ ਬਾਬਤ ਕੋਈ ਹੋਰ ਵੀ ਮਨ 'ਚ ਸ਼ੰਕੇ ਹਨ, ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਤਾਂ ਜੋ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਦੇ ਸਕੀਏ। ਧੰਨਵਾਦ।